Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜੋਤੀ ਸਰੂਪ ਹੈ।
ਜੋਤੀ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜਾ ਅੱਜ ਤੁਹਾਡਾ ਮਕਾਨ ਵੀ ਪਾਣੀ ਤਰੇੜਾਂ ਦੇ ਨਾਲ ਢਹਿਣ ਨੂੰ ਤਿਆਰ ਖੜ੍ਹਾ ਜਿਹੜਾ?
ਇਹ ਸਾਡਾ ਮਕਾਨ ਤਕਰੀਬਨ ਸਾਰੇ ਢਹਿ ਢੇਰੀ ਹੋਣ ਵਾਲਾ ਹੈਗਾ ਜੀ, ਕਿਉਂਕਿ ਪਿੱਛੇ 7 ਫੁੱਟ ਡੂੰਘਾ ਹੈਗਾ ਜੀ। ਤੇ ਇਹਦੇ ਕਾਰਨ ਇਦਾਂ ਵੀ ਹੁਣ ਅਸੀਂ ਇਹਦੇ ਵਿੱਚ ਬੈਠ ਨਹੀਂ ਸਕਦੇ ਕਿ ਇੱਕ ਸਮਾਨ ਲਾਈ ਖੜਿਆਂਗੇ ਥੱਲੇ, ਇੱਕ ਕਮਰਾ ਜਿਹੜਾ ਸਾਡੇ ਕੋਲੇ ਬਚਦਾ ਸੀਗਾ ਉਹਦੇ ਵਿੱਚ ਸਮਾਨ ਲਾਈ ਖੜਿਆਂਗੇ। ਪਰ ਹੁਣ ਰੱਬ ਦੇ ਕਰੋਪ ਅੱਗੇ, ਰੱਬ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਅੱਜ ਦਾ ਜੇ ਸਮਾਂ ਇਹ ਸੁੱਕਾ ਲੰਘ ਜਾਵੇ ਤੇ ਸਾਡੇ ਘਰ ਦਾ ਬਚਾਅ ਹੋ ਸਕਦਾ ਹੈਗਾ, ਤੇ ਨਹੀਂ ਇਹ ਬਿਲਕੁਲ ਡਿੱਗਣ ਦੇ ਕਿਨਾਰ ਤੇ ਖੜਾ ਹੈਗਾ।
ਹੁਣ ਅੱਜ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹੋ ਟੱਬਰ ਨੂੰ ਆਪਣੇ ਨਾਲ ਲੈ ਕੇ?
ਅੱਜ ਅਸੀਂ ਆਪਣੇ ਸ਼ੈੱਡ ਦੇ ਥੱਲੇ ਬੈਠ ਕੇ, ਹੁਣ ਅਸੀਂ ਰਾਤਾਂ ਨੂੰ ਵੀ ਸ਼ੈੱਡ ਦੇ ਦਿਨ ਨੂੰ ਰਾਤਾਂ ਨੂੰ ਅਸੀਂ ਬੈਠ ਕੇ ਗੁਜ਼ਾਰਾ ਕਰ ਰਹੇ ਹਾਂ, ਯਾਨੀ ਤਿੰਨ ਆਪਣੇ ਬੱਚਿਆਂ ਨੂੰ ਸਮਾ ਰਹੇ ਹਾਂਗੇ ਤੇ ਆਪ ਅਸੀਂ ਬੈਠ ਕੇ ਹਰ ਸਮੇਂ ਇਹੀ ਦੇਖ ਰਹੇ ਹਾਂਗੇ ਵੀ ਕਦੋਂ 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 ਸਾਨੂੰ ਕਿਤੇ ਦਿਲ ਦਾ ਹਿਲਾਉਣ ਵਾਲੀਆਂ ਗੱਲਾਂ ਜਿਹੜੀਆਂ ਹੋਣ ਤੋਂ ਸਾਨੂੰ ਖਤਰਾ ਰਹਿੰਦਾ ਹੈਗਾ।
ਸ਼ੈੱਡ ਦੀ ਗੱਲ ਕਰੀਏ ਤੇ ਤੁਸੀਂ ਕਿੰਨੇ ਪਰਿਵਾਰ ਨੇ ਜਿਹੜੇ ਇਸ ਟਾਈਮ ਸ਼ੈੱਡ ਥੱਲੇ ਰਾਤ ਕੱਟ ਰਹੇ ਨੇ?
ਅਸੀਂ ਦੋ ਪਰਿਵਾਰ ਹਾਂ ਜੀ ਇਸ ਘਰ ਦੇ ਵਿੱਚ।
ਅੱਛਾ ਜੀ।
ਤਕਰੀਬਨ ਇਸ ਘਰ ਦੇ ਵਿੱਚ ਅਸੀਂ ਦੋ ਪਰਿਵਾਰ ਆਂਗੇ ਜਿਹੜੇ ਅਸੀਂ ਸ਼ੈੱਡ ਦੇ ਥੱਲੇ ਬੈਠ ਕੇ ਗੁਜ਼ਾਰਾ ਕਰ ਰਹੇ ਹਾਂਗੇ। ਤਕਰੀਬਨ ਅਸੀਂ 8 ਜੀ ਹਾਂ ਜੀ ਦੋ ਪਰਿਵਾਰਾਂ ਦੇ ਵਿੱਚ। 6 ਮੇਰੇ ਪਰਿਵਾਰ ਦੇ ਜੀ ਨੇ ਜੀ, ਦੋ ਮੇਰੇ ਗੁਆਂਢੀ ਭਰਾ ਦੇ ਪਰਿਵਾਰ ਦੇ ਜੀ ਨੇਗੇ। ਮੇਰਾ ਭਰਾ ਬਾਹਰ ਰਹਿੰਦਾ ਗਾ ਕਿਤੇ।
ਅੱਛਾ।
ਹਾਂ, ਉਹ ਉਧਰ ਆਪਣਾ ਕੰਮ ਕਾਰ ਚਲਾ ਰੱਖਿਆ ਉਹਨਾਂ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਆਪਣੇ ਘਰਾਂ ਦੀ ਉਸਾਰੀ ਕਰ ਸਕੀਏ ਤੇ ਅਸੀਂ ਆਪਣੇ ਬੱਚਿਆਂ ਨੂੰ ਆਪਣੀ ਛੱਤ ਹੇਠ ਲੈ ਕੇ ਬਹਿੰਦੇ ਹੋ ਸਕੀਏ।
ਕੋਈ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਆਇਆ ਸਾਰ ਲੈਣ?
ਨਹੀਂ ਸਰ, ਹਜੇ ਕੋਈ ਨਹੀਂ, ਪ੍ਰਸ਼ਾਸਨ ਸਰਕਾਰ ਦਾ ਹਜੇ ਕੋਈ ਨੁਮਾਇੰਦਾ ਨਹੀਂ ਆਈ। ਪਿੰਡ ਦੇ ਕੁਝ ਪਤਵੰਤੇ ਲੋਕ, ਕੁਝ ਪੰਚਾਇਤ ਦੇ ਲੋਕ ਆਏ ਸੀ, ਉਹ ਸਾਡੀਆਂ ਸਿਰਫ ਫੋਟੋਆਂ ਖਿੱਚ ਕੇ ਲੈ ਕੇ ਗਏ ਨੇ ਘਰਾਂ ਦੀਆਂ, 15-20 ਘਰਾਂ ਦੀਆਂ, ਤੇ ਅਜੇ ਤੱਕ ਉਹਨਾਂ ਨੇ, ਅੱਜ ਤੀਜਾ ਦਿਨ ਹੋ ਗਿਆ ਜੀ, ਕੋਈ ਉਹਨਾਂ ਨੇ ਉਹ ਨਹੀਂ ਕੀਤਾ ਜੀ।
ਨਾਮ ਵੀਰੇ?
ਰਾਜਪਾਲ ਸਿੰਘ ਆ ਜੀ।
ਰਾਜਪਾਲ ਜੀ, ਕਿੰਨੇ ਮਕਾਨ ਹਨ ਜਿਹੜੇ ਪਿੰਡ ਦੇ ਵਿੱਚ ਡਿੱਗਣ ਦੀ ਤਾਦਾਦ ਤੇ ਆਏ ਹੋਏ ਨੇ ਤੇ ਜ਼ਿਆਦਾ ਪ੍ਰਭਾਵਿਤ ਕਿੰਨੇ ਨੇ?
15-20 ਮਕਾਨ ਤਾਂ ਜਾਂ ਵੀ ਇਸ ਭੇਟ ਦੇ ਵਿੱਚ ਆਏ ਹੋਏ ਨੇ ਤੇ ਪੰਜ ਚਾਰ ਘਰ ਥੋੜਾ ਜ਼ਿਆਦਾ ਨੁਕਸਾਨ ਚ ਆਏ ਹੋਏ ਨੇ ਜੀ, ਵੀ 90% ਵੀ ਗਿਰਨ ਦੇ ਗਿਰ ਹੀ ਸਕਦੇ ਨੇਗੇ।
ਜੇ ਗੱਲ ਕਰੀਏ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਆਪਣੇ ਮਕਾਨ ਦਾ 80-90% ਨੁਕਸਾਨ ਹੋ ਗਿਆ ਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਤਾਂ ਇਹੀ ਕਰਦੇ ਆ ਵੀ ਥੋੜੀ ਬਹੁਤੀ ਜੋ ਵੀ ਸਰਕਾਰ ਤੋਂ ਹੈਲਪ ਹੋ ਸਕੇ ਵੀ ਕੀਤੀ ਜਾਵੇ। ਤੇ ਵੀ ਹੁਣੇ ਘਰ ਮਕਾਨ ਬਣਾਇਆ ਸੀ, 6-7 ਕੁ ਮਹੀਨੇ ਹੋਏ ਨੇ, ਕੋਈ ਜ਼ਿਆਦਾ ਟਾਈਮ ਵੀ ਨਹੀਂ ਹੋਇਆ।
ਕੰਮ ਦੀ ਗੱਲ ਕਰੀਏ, ਕੀ ਕੰਮ ਕਰਦੇ ਹੋ?
ਕੰਮ ਜੀ ਬਸ ਆਹੀ ਦਿਹਾੜੀ ਦਿਹੂੜੀ ਕਰ ਦਿਆਂਗੇ, ਪ੍ਰਾਈਵੇਟ ਜੌਬ ਕਰ ਦਿਆਂਗੇ ਜੀ।
ਅੱਛਾ।